ਮੇਰਾ ਨਾਂ ਸਤਵਿੰਦਰ ਸਿੰਘ।
ਸਤਵਿੰਦਰ, ਕੀ ਹੋਇਆ ਸੀ ਜਿਹੜਾ ਤੁਹਾਡੇ ਤੇ ਹਮਲਾ ਹੋਇਆ? ਕਿੱਥੇ ਜਾ ਰਹੇ ਸੀ?
ਇਹ ਭਾਈ ਮੈਂ ਪਿੰਡ ਨੂੰ ਜਾ ਰਹੇ ਸੀ। ਜਿੱਦਾਂ ਪਿੰਡ ਬਾਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ, ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ।
ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ।
ਅੱਛਾ।
ਜਿੱਦਾਂ ਹੀ ਸਾਨੂੰ ਦੇਖਿਆ, ਉਹ ਯਕਦਮ ਅੱਗੇ ਆਏ। ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਉੱਤੇ ਵਾਰ ਕੀਤੇ। ਜਿੱਦਾਂ ਹੀ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਤੇ ਵੀ ਵਾਰ ਕੀਤੇ।
ਅੱਛਾ।
ਤਾਂ ਮੇਰੇ ਆ ਬਾਹਾਂ ਤੇ ਤਾਂ।
ਤੇ ਤੁਹਾਡੇ ਦੋਸਤ ਦਾ ਕੀ ਨਾਮ ਹੈ ਉਹਦਾ?
ਉਹਦਾ ਨਾਂ ਕੁਲਵੀਰ ਸਿੰਘ।
ਤੁਹਾਡਾ ਡਰਾਈਵਰ ਹੈ?
ਹਾਂਜੀ, ਡਰਾਈਵਰ।
ਉਹਦੀ ਕਿਸ ਤਰ੍ਹਾਂ ਕੰਡੀਸ਼ਨ ਹੈ? ਤੁਹਾਡੀ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਕੰਡੀਸ਼ਨ, ਮੇਰੀਆਂ ਬਾਹਾਂ ਦੋਨੇ ਰੱਦੀ ਆ। ਉਹ ਰਹਿੰਦੀ ਯਾਰ, ਇੱਥੇ ਨਾ ਵੀ ਲਾਓ, ਕੋਈ ਗੱਲ ਨਹੀਂ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਇਨਸਾਫ ਮੰਗ ਕਰਦਾ, ਜਿਹੜੇ ਗੁੰਡਾਗਰਦੀ ਚੱਲ ਰਹੀ ਆ, ਇਹ ਗੁੰਡਾਗਰਦੀ ਖਤਮ ਕੀਤੀ ਜਾਏ ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਏ।
ਠੀਕ। ਆਂਟੀ, ਕੀ ਨਾਂ ਸੀ ਮੁੰਡੇ ਤੁਹਾਡੇ ਦਾ?
ਕੁਲਬੀਰ ਸਿੰਘ।
ਕੁਲਵੀਰ ਸਿੰਘ। ਕੀ ਕੰਮ ਕਰਦਾ ਹੈ?
ਆਹ ਟਰੈਕਟਰ ਦਾ ਮਿੱਟੀ ਧੋਂਦਾ।
ਜੀ। ਕੁਝ ਪਤਾ ਹੈ ਕਿ ਹਮਲਾ ਕਿਹਨੇ ਕੀਤਾ ਹੋਏਗਾ? ਕੋਈ ਅੰਦਾਜ਼ਾ ਹੈ?
ਪਤਾ ਨਹੀਂ ਹੈ ਭਰਾਵਾ, ਘਰੋਂ ਚਲੇ ਗਿਆ ਬੜਾ ਸੋਹਣਾ। ਮੈਨੂੰ ਤਾਂ ਆਪ ਨਹੀਂ ਪਤਾ, ਇਹਨਾਂ ਨੂੰ ਕੁੜੀਆਂ ਨੂੰ ਪਤਾ, ਉਹਨਾਂ ਨੂੰ ਪਤਾ, ਉਹ ਮਾਲਕ ਨੂੰ ਕਿਹਨੇ ਕੀਤਾ ਹਮਲਾ। ਘਰੋਂ ਤੇ ਬੜਾ ਸੋਹਣਾ ਗਿਆ ਆ, ਇੱਥੋਂ ਤੇ ਬੜਾ ਸੋਹਣਾ ਗਿਆ, ਨਹਾ ਧੋ ਕੇ ਮੇਰੇ ਕੋਲ ਰੋਟੀ ਪਾਣੀ ਖਾਧਾ ਤੇ ਚਾਹ ਪਾਣੀ ਪੀਤਾ, ਬੜਾ ਸੋਹਣਾ ਨਹਾਤਾ, ਬੜਾ ਸੋਹਣਾ ਮੇਰੇ ਕੋਲ।
ਠੀਕ ਹੈ। ਠੀਕ। ਕੀ ਬ੍ਰਦਰ ਸਾਹਿਬ, ਨਾਂ ਕੀ ਤੁਹਾਡੇ ਦਾ?
ਮੇਰਾ ਨਾਮ ਰਜਵਿੰਦਰ ਕੌਰ।
ਬ੍ਰਦਰ ਦਾ ਕੀ ਨਾਮ ਹੈ?
ਕੁਲਵੀਰ ਸਿੰਘ।
ਤੇ ਕੀ ਹੋਇਆ ਹਮਲਾ ਤੋਂ ਕਦੋਂ ਪਤਾ ਲੱਗਾ, ਕੀ ਹੋਇਆ ਸੀ?
ਮੇਰੇ ਘਰ ਕੋਈ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੇ ਬ੍ਰਦਰ ਦੇ ਕੁਛ ਮਾਰ ਕੇ। ਮੈਂ ਉੱਥੇ ਆ ਗਈ। ਮੈਨੂੰ ਨੀ ਪਤਾ, ਸਾਨੂੰ ਇਨਸਾਫ ਚਾਹੀਦਾ ਹੈ ਬਸ।
ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ ਕੁੜੀ।
ਇਕਲੌਤਾ ਭਰਾ ਸੀ ਇਹ ਤੁਹਾਡਾ?
ਹਾਂਜੀ, ਇੱਕ ਵੱਡਾ ਆ, ਇਹ ਛੋਟੀ ਆ।
ਸਰ, ਜਿਹੜਾ ਇਹ ਨੌਜਵਾਨਾਂ ਤੇ ਹਮਲਾ ਹੋਇਆ, ਕੀ ਹੋਈ ਸੀ ਪੂਰੀ ਵਾਰਦਾਤ?
ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ, ਉਹਦੇ ਜਦੋਂ ਦਸੂਹੇ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋਈ ਤਿੰਨ ਜਿਹੜੇ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ।
ਥੋੜਾ ਪਿੱਛੇ ਕਰੋ।
ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ, ਦੂਜਾ ਜ਼ਖਮੀ ਹੈ। ਅਸੀਂ ਉਹ ਜਿਹੜਾ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਭਾਲ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।
ਸਰ, ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ?
ਇਹ ਪ੍ਰਾਈਮਾ ਫਸਾਈ ਤਾਂ ਦੇਖੋ ਕੋਈ ਵੀ ਐਂਗਲ ਹੋ ਸਕਦਾ। ਅਸੀਂ ਸਾਰੇ ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ।